ਮੰਗੇ ਦੇਸ਼ ਕੁਰਬਾਨੀਆਂ, ਓ ਮੈਦਾਨੇ ਉਤਰੋ। ਚਿੱਟਾ ਪੀ ਪੀ ਨਾ ਫੁੱਕ ਜਾਇਓ ਪੁੱਤਰੋ।
ਲੈ ਲੈ, ਲੈ ਲੈ ਜੋ ਲੈਣਾ।
ਵੇਖੇ ਕੌਮ ਦੇ ਲੀਡਰ ਮੈਂ, ਪੈਰੀਂ ਹੱਥ ਇਹਨਾਂ ਦੇ ਲਾਉਂਦੇ। ਉਹ ਕਾਹਦੇ ਬਾਬੇ ਨੇ ਜੋ ਮੰਡੀਰ ਨਸ਼ੇ ਤੇ ਲਾਉਂਦੇ? ਚਾਹੀਦੇ ਕਲਗੀਧਰ ਵਰਗੇ ਜੋ ਨੇਜ਼ਿਆਂ ਤੇ ਪੁੱਤ ਟੰਗਾਉਂਦੇ। ਉਹ ਕਾਹਦੇ ਬਾਬੇ ਨੇ ਜੋ ਮੰਡੀਰ ਨਸ਼ੇ ਤੇ ਲਾਉਂਦੇ?
ਬਾਬਾ, ਆ ਜਾ ਉਰੇ ਹੁਣ। ਸਾਰੀ ਦਿਹਾੜੀ ਤੂੰ ਪਬਲਿਕ ਤੋਂ ਪੈਸੇ ਇਕੱਠੇ ਕਰਕੇ ਸ਼ਾਮ ਨੂੰ ਪਾਈਆ ਲਾ ਲੈਂਦੇ।
ਕਿਹੜਾ ਪਾਈਆ ਲਾ?
ਇਹ ਕੀ ਲਿਆ ਹੁਣ?
ਪਬਲਿਕ ਤੋਂ ਕਿਹੜਾ ਲਿਆ, ਰੋਟੀ ਲਈ ਆ।
ਹੁਣ ਇੱਥੋਂ ਕੀ ਲਿਆ? ਮੈਂ ਵੀਡੀਓ ਬਣਾਈ, ਮੇਰੇ ਕੋਲ ਹੈਗੀ ਏ। ਫੇਰ ਚੰਗਾ ਲੱਗਦਾ ਤੁਹਾਨੂੰ? ਸਾਰੀ ਦਿਹਾੜੀ ਸੰਗਤ ਤੋਂ ਪੈਸੇ ਇਕੱਠੇ ਕਰਦੇ ਰਹਿੰਦੇ ਹੋ, ਸ਼ਾਮ ਨੂੰ ਪਾਈਏ ਲਾਣੇ ਹੁੰਦੇ ਨੇ। ਨਹੀਂ, ਸਹੀ ਗੱਲ ਕੀਤੀ, ਸਹੀ ਕੰਮ ਕੀਤਾ, ਗਲਤ ਕੀਤਾ?
ਦੁਖੀ ਆਤਮਾ ਹੈ।
ਹਾਂਜੀ।